ਮਾਰਦੇ ਹਾਂ ਜੀ ਰੇਡੀਏਟਰ ਦੇ ਉੱਤੇ। ਆਹ ਲਓ। ਠੀਕ ਦੋਸਤੋ, ਇੰਜਨ ਆਇਲ ਤੇ ਵਾਟਰ ਦਾ ਟੈਂਪਰੇਚਰ ਪੈਰਲਲ ਚੱਲ ਰਿਹਾ, ਠੀਕ ਹੈ ਜੀ। ਜਿੰਨਾ ਟੈਂਪਰੇਚਰ ਪਾਣੀ ਦਾ ਹੋਊਗਾ, ਉਨਾ ਹੀ ਟੈਂਪਰੇਚਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਪਿਆਰ, ਗੁਰੂ ਮਹਾਰਾਜ ਦੀ ਕਿਰਪਾ, ਬੋਲੀ ਜਾ ਰਹੇ ਹਾਂ, ਬੋਲੀ ਜਾ ਰਹੇ ਹਾਂ, ਬੋਲੀ ਜਾ ਰਹੇ ਹਾਂ। ਅੱਜ ਕੁਝ ਨਵੀਂ ਚੀਜ਼ ਬੋਲਣੀ ਹੈ। ਆਜੋ, ਗੱਡੀ ਫੋਰਡ ਐਸਪਾਇਰ ਹੈ।
ਫੋਰਡ ਐਸਪਾਇਰ ਹੈ ਜੀ, 120 ਡਿਗਰੀ ਸੈਲਸੀਅਸ ਤੱਕ ਇਹਦਾ ਟੈਂਪਰੇਚਰ ਹਾਈਐਸਟ ਜਾ ਸਕਦਾ ਹੈ। ਇਹਦੇ ਫੈਨ ਹਾਈ ਤੇ ਲੋ, ਉਹ ਆਪਾਂ ਚੱਲਦੇ ਦਿਖਾਵਾਂਗੇ, ਕਿੰਨੇ ਤੋਂ ਸਟਾਰਟ ਹੁੰਦੇ ਆ ਤੇ ਕਿੰਨੇ ਤੇ ਹਾਈ ਚੱਲਦਾ, ਕਿੰਨੇ ਤੇ ਲੋ ਚੱਲਦਾ। ਆਪਾਂ ਗੱਲ ਕਰੀਏ ਆਇਲ ਟੈਂਪਰੇਚਰ ਦੀ ਤੇ ਵਾਟਰ ਟੈਂਪਰੇਚਰ ਦੀ। ਵਾਟਰ ਦਾ ਟੈਂਪਰੇਚਰ ਰੇਡੀਏਟਰ ਦੇ ਥਰੂ ਕੂਲ ਹੋ ਕੇ ਸਰਕੂਲੇਸ਼ਨ ਬਣਦਾ ਹੈਗਾ ਬਲਾਕ ਦੇ ਵਿੱਚ। ਆਇਲ ਕੂਲਰ ਦੇ ਥਰੂ ਆਇਲ ਦਾ ਟੈਂਪਰੇਚਰ ਘਟਦਾ ਹੈ, ਆਇਲ ਦਾ ਟੈਂਪਰੇਚਰ ਪਾਣੀ ਘਟਾਉਂਦਾ ਹੈ ਤੇ ਪਾਣੀ ਦਾ ਟੈਂਪਰੇਚਰ ਫੈਨ ਘਟਾਉਂਦਾ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਿੰਨੇ ਦੀਆਂ ਸਪੀਡਾਂ ਦੇ ਉੱਤੇ ਲੋ ਚੱਲਦਾ ਹੈ ਤੇ ਕਿੰਨੇ ਦੀ ਸਪੀਡ ਤੇ ਹਾਈ ਚੱਲਦਾ ਹੈ। ਅਗਰ 120 ਡਿਗਰੀ ਤੋਂ ਟੈਂਪਰੇਚਰ ਹਾਈ ਜਾਏਗਾ, ਫੈਨ ਚੱਲਦਾ ਰਹੂਗਾ, ਵਾਟਰ ਦੀ ਸਰਕੂਲੇਸ਼ਨ ਹੋਏਗੀ ਨਹੀਂ ਤੇ ਇੰਜਨ ਸੀਜ਼ ਮਾਰ ਜਾਏਗਾ। Preet Motors Moga. Video like, share and comment ਜ਼ਰੂਰ ਕਰਿਓ। ਧੰਨਵਾਦ।
ਪਾਰਟਸ ਹੈ ਜਿਹੜਾ, ਉਹ ਛੇਤੀ ਕਿਤੇ ਤਾਂ ਮਿਲਦਾ ਹੀ ਨਹੀਂ। ਗੱਡੀ ਦੀ 1,83,000 ਦੇ ਕਰੀਬ ਚੱਲੀ ਹੋਈ ਹੈ। ਗੱਡੀ ਦਾ ਜਿਹੜਾ ਰੇਡੀਏਟਰ ਹੈ, ਉਹ ਠੰਡਾ ਪਿਆ ਹੈ। ਬੇਟਾ ਆਜੋ ਕਰਾਂ, ਆ ਪੁੱਤਰ ਆ ਜਾ, ਇਹਨੂੰ ਇੱਥੇ ਲੈ ਕੇ ਆਇਓ ਬੇਟਾ। ਆਪਾਂ ਪਹਿਲਾਂ ਤਾਂ ਇੱਥੇ ਕਿੰਨਾ ਆਇਆ ਜੀ ਟੈਂਪਰੇਚਰ? 205। ਆਪਾਂ ਹੁਣ ਮਾਰਦੇ ਹਾਂ ਜੀ ਰੇਡੀਏਟਰ ਦੇ ਉੱਤੇ। ਆਹ ਲਓ। ਠੀਕ ਹੈ, ਰੇਡੀਏਟਰ ਦਾ ਸਰਕਲ ਹੈ ਜਿਹੜਾ, ਉਹ ਕੂਲ ਹੀ ਹੁੰਦਾ ਹੈ, ਪਰ ਜਿਹੜਾ ਇਹਦੇ ਵਿੱਚ ਇਸ ਥਾਂ ਦੇ ਉੱਤੇ ਲੱਗਿਆ ਹੋਇਆ ਵਾਲ ਹੈ, ਉਹ ਵਾਲ ਇੱਕ ਆਪਣਾ ਟੈਂਪਰੇਚਰ ਮੇਨਟੇਨ ਕਰਦਾ ਹੈ। ਠੀਕ ਹੈ ਜੀ। ਅੰਦਰਲੇ ਪਾਸੇ ਰੇਸ ਦੇ ਕੇ ਆਪਾਂ ਇਹਨੂੰ ਵੇਖ ਰਹੇ ਹਾਂ। ਐਕਚੁਅਲੀ 'ਚ ਕੀ ਹੈਗਾ ਵੀ ਜਿਹੜਾ ਸਰਕਲ 'ਚ ਪ੍ਰੋਬਲਮ ਹੈ, ਸਰਕਲ ਵਾਟਰ ਦਾ, ਹੌਟ ਦਾ ਰੇਡੀਏਟਰ ਤੱਕ ਹੋ ਕੇ, ਕੂਲ ਹੋ ਕੇ ਇੰਜਣ 'ਚ ਨਹੀਂ ਜਾਂਦਾ। ਮੈਂ ਪਾਈਪ ਨੂੰ ਫੜ ਲਿਆ, ਪਾਈਪ ਗਰਮ ਹੈ, ਇੱਥੇ ਹੱਥ ਰੱਖਿਆ, ਨੇੜੇ ਕਰੀ ਬੇਟਾ, ਬਿਲਕੁਲ ਇਹ ਠੰਡੀ ਪਈ ਹੈ। ਅਗਰ ਇੱਥੇ ਆਪਾਂ ਗੱਲ ਕਰੀਏ ਤਾਂ ਇਹ ਗਰਮ ਹੈ, ਇੱਥੇ ਹੱਥ ਨਹੀਂ ਲੱਗਦਾ। ਅੰਦਰ ਟੈਂਪਰੇਚਰ ਵੇਖਦੇ ਹਾਂ ਕਿੰਨਾ, ਨੇੜੇ ਕਰਿਓ। 81 ਡਿਗਰੀ ਟੈਂਪਰੇਚਰ ਹੈ ਜੀ। ਕੈਮਰੇ ਤੇ ਮੈਂ ਜੀ ਮਾਰ ਰਿਹਾ ਹੈਗਾ ਰੈੱਡ, ਵਿੱਚ ਨਜ਼ਰ ਆ ਰਿਹਾ ਬੇਟਾ? ਦੋਸਤੋ, ਟੂਲ ਹੋਣੇ ਜ਼ਰੂਰੀ ਹੈ। ਬਗੈਰ ਟੂਲ ਦੇ ਮਕੈਨਿਕ ਹੈ ਜਿਹੜਾ, ਉਹ ਡਾਇਗਨੋਸ ਕਰ ਸਕਦਾ, ਉਹਦਾ ਐਕਸਪੀਰੀਅੰਸ ਅੱਛਾ ਹੋਵੇ ਤਾਂ। ਐਕਚੁਅਲੀ ਚ ਇਹਨਾਂ ਦੇ ਜਿਹੜੇ ਫੈਨ ਹੈ, ਉਹ 110 ਤੇ ਹਾਈ ਚੱਲਦੇ ਆ। 90 ਤੋਂ 95, 100 ਦੇ ਥੱਲੇ ਇਹਦਾ ਫੈਨ ਹੈ ਜਿਹੜਾ, ਉਹ ਸਲੋ ਸਪੀਡ ਦੇ ਵਿੱਚ ਚੱਲਦਾ। ਪਰ ਜਦੋਂ ਇੰਨੀ ਪੁਰਾਣੀ ਗੱਡੀ ਹੋ ਗਈ, ਗਾਹਕ ਦੂਰੋਂ ਆਉਂਦਾ ਹੈ, ਉਹ ਕਹੇ ਸ਼ਾਮ ਤੱਕ ਦੇ ਦੋਗੇ ਜੀ? ਮੇਰੀ ਆਦਤ ਆ ਬਾਈ ਜੀ, ਸਤਿ ਸ੍ਰੀ ਅਕਾਲ, ਨਹੀਂ ਕਰ ਸਕਦੇ, ਕਿਉਂ ਗਰਮੀ ਬਹੁਤ ਹੈ। ਕੰਮ ਨੂੰ ਡਾਇਗਨੋਸ ਕਰਨਾ ਹੈ, EGR ਵਾਲ ਕਰਨਾ ਹੈ, ਸੀਟੀ ਮਾਰ ਰਹੀ ਹੈ, ਰੇਡੀਏਟਰ ਖੋਲ੍ਹ ਕੇ ਦੇਣਾ ਹੈ। ਕੋਈ ਦੁਬਾਰਾ ਵੀ ਖੋਲ੍ਹਣਾ ਪੈ ਸਕਦਾ ਜਦੋਂ ਰੇਡੀਏਟਰ ਨੂੰ ਕਲੀਨ ਕਰਾਉਣੇ ਆ, ਕੋਈ ਉਹਦਾ ਜੁਆਇੰਟ ਲੂਜ਼ ਰਹਿ ਜਾਂਦਾ, ਸੋ ਉਦੋਂ ਬੜੀਆਂ ਸਾਰੀਆਂ ਪ੍ਰੋਬਲਮ ਹੁੰਦੀਆਂ। ਇਹ ਮੇਰੇ ਵੀਰ ਜਿਹੜੇ ਬਾਤਾਂ ਸੁਣ ਰਹੇ ਨੇ, ਉਹ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ। ਮਕੈਨਿਕ ਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦਿਓ। ਜਦੋਂ ਅਸੀਂ ਡਾਕਟਰ ਕੋਲ ਜਾ ਕੇ ਤੇਜ਼ੀ ਨਹੀਂ ਕਰਦੇ ਤੇ ਡਾਕਟਰ ਲੋਕ ਵੀ ਸਾਡੇ ਕੋਲ ਪ੍ਰੋਫੈਸ਼ਨ ਦੇ ਆ ਕੇ ਤੇਜ਼ੀ ਕਰਦੇ ਆ, ਫਿਰ ਬਾਈ ਜੀ ਤੁਸੀਂ ਐਡੇ ਕਿੱਡੇ ਕੁ ਡਾਕਟਰ ਸਾਹਿਬ ਉੱਤਮ ਹੋ, ਜਿਹੜਾ ਮਕੈਨਿਕ ਨਹੀਂ ਉੱਤਮ? ਡਾਕਟਰ ਤੇ ਮਕੈਨਿਕ 'ਚ ਕੋਈ ਬਾਹਲਾ ਅੰਤਰ ਨਹੀਂ। ਅੱਜ ਤਾਂ ਹੱਡੀਆਂ ਵਾਲੇ ਡਾਕਟਰ ਵੀ ਸਾਡੇ ਵਾਲੀ ਡਰਿੱਲ ਵਰਤ ਰਹੇ ਆ। ਹੁਣ ਆਪਾਂ ਵੇਖਦੇ ਹਾਂ ਜੀ ਇਹਦਾ ਟੈਂਪਰੇਚਰ ਕਿੰਨਾ ਆ ਗਿਆ। ਆ ਜਾ ਬੇਟਾ। ਲਓ ਜੀ, ਇਹਦਾ ਟੈਂਪਰੇਚਰ ਹੈਗਾ ਜਿਹੜਾ ਉਹ 83 ਹੈ। 215 ਤੱਕ ਦਿੱਤਾ ਹੋਇਆ ਹੈ। -20 ਤੋਂ ਲੈ ਕੇ 120 ਤੱਕ ਇਹਦਾ ਟੈਂਪਰੇਚਰ ਜਾ ਸਕਦਾ ਹੈ। ਫੈਨ ਇਹਦਾ ਹਾਈ ਕਿੰਨੇ ਤੇ ਚੱਲਦਾ ਹੈ? ਦੋਨੇ ਫੈਨ ਆ ਜਿਹੜੇ ਉਹ ਕਲੋਜ਼ ਹੈ। ਵੀਡੀਓ ਦੇ ਐਂਡ ਤੱਕ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰੋ। Preet Motors Moga. ਇਹਦੇ ਵਿੱਚ ਲੋ ਫੈਨ ਚੱਲ ਪਿਆ ਜੀ 97 ਤੇ, ਸੌਰੀ, ਪਰ ਹਵਾ ਨਾਰਮਲੀ ਆ ਰਹੀ ਹੈ। ਕਿਤੇ ਇਹਦੇ ਸਰਕਲ ਦੇ ਵਿੱਚ ਪ੍ਰੋਬਲਮ ਹੈਗੀ ਆ। 83 ਹੋ ਗਿਆ ਜੀ, ਲਓ। ਤੇ ਇਹ 83 ਤੱਕ ਫੈਨ ਚੱਲੀ ਜਾਂਦਾ। ਹਾਈ ਉਦੋਂ ਚੱਲਦਾ ਹੈ ਜਦੋਂ 100 ਪਲੱਸ ਹੋ ਜਾਂਦਾ, 104 ਦੇ ਆਸ-ਪਾਸ। Preet Motors Moga. ਦੋਸਤੋ, ਟਾਈਮ ਸਿਰ ਕੰਮ ਜ਼ਰੂਰ ਕਰਵਾਇਆ ਕਰੋ, ਫਿਰ ਹੀ ਗੱਡੀਆਂ ਦਾ ਕੰਮ ਚੱਲੇਗਾ।